ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਘਣੀਆਂ, ਘਣੀਆਂ ਪਿੰਡ ਮਲੂਕੇ ਦੇ ਬਿਲਕੁਲ ਨੇੜੇ ਹੈ। ਇਹਨੂੰ ਜੈਤੋ ਤਹਿਸੀਲ ਪੈਂਦੀ ਹੈ ਤੇ ਨੇੜੇ ਇਹਦੇ ਬਾਜਾਖਾਨਾ ਵੀ ਹੈ। ਕੋਠਾ ਗੁਰੂ ਵੀ ਇਹਦੇ ਨੇੜ ਦਾ ਪਿੰਡ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਰੂਟੀਨ 'ਚ ਇਹਦੇ ਕੋਲ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਦੀ ਵੀਡੀਓ 'ਚ ਵੀ ਬਹੁਤ ਸਾਰੇ ਪਸ਼ੂ ਹੈ। ਬੇਨਤੀ ਸ਼ੁਰੂ 'ਚ ਹੀ ਹੈ ਦੋਸਤੋ ਵੀ ਜਿਹੜਾ ਵੀ ਪਸ਼ੂ ਤੁਸੀਂ ਖਰੀਦਣਾ ਹੈ, ਇੱਥੇ ਫੁੱਲ ਤਸੱਲੀ ਕਰ ਸਕਦੇ ਹੋ ਤੇ ਆਪਦੀ ਸਮਝ ਦੇ ਨਾਲ ਤੁਸੀਂ ਖਰੀਦੋਗੇ। ਨੰਬਰ ਜਿਹੜਾ ਉਹ ਸਕਰੀਨ ਤੇ ਉੱਤੇ ਵੀ ਜਿਹੜਾ ਉਹ ਚੱਲਦਾ ਰਹਿਣਾ, ਲਗਾਤਾਰ ਹੀ ਫਲੈਸ਼ ਹੁੰਦਾ ਹੁੰਦਾ। ਸੋ ਪਸ਼ੂ ਖਰੀਦਣ ਲੱਗਿਆ ਜਾਂ ਪਸ਼ੂ ਦੀ ਤਸੱਲੀ ਜ਼ਰੂਰ ਕਰ ਲਿਆ ਕਰੋ। ਆਓ ਮਿਲੀਏ ਬਾਈ ਨੂੰ ਤੇ ਕਰਦੇ ਆ ਇਹਨਾਂ ਗਾਵਾਂ ਸੰਬੰਧੀ ਗੱਲਾਂ ਬਾਤਾਂ। ਦੋ ਗਾਵਾਂ ਸੂਈਆਂ ਸਵਾਈਆਂ, ਜਿਨ੍ਹਾਂ 'ਚ ਜਰਸੀ ਪੱਖ 'ਚ ਪੈਂਦੀ ਗਾਂ ਵੱਡੇ ਕੱਦ ਕਾਠ ਦੀ ਹੈ, ਇੱਕ ਐਚ ਐਫ ਵੈੜ ਬਿਲਕੁਲ ਤਾਜ਼ੀ ਸੂਈ ਵੀ ਹੈ। ਪਹਿਲਾਂ ਬਾਈ ਤੋਂ ਇਸੇ ਬਾਰੇ ਜਾਣਕਾਰੀ ਲਵਾਂਗੇ। ਗੱਗੂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਗੱਗੂ, ਅੱਜ ਬਾਈ ਆਪਣੇ ਕੋਲ ਇਸ ਟਾਈਮ ਵੈਸੇ ਤਾਂ ਘਰ 'ਚ ਜੇ ਗਾਵਾਂ ਦੀ ਗੱਲ ਕਰੀਏ ਤਾਂ ਸੱਤ ਖੜੀਆਂ, ਵਿਕਰੀ ਵਾਲੀਆਂ ਇਸ ਟਾਈਮ ਛੇ ਹੈ।
ਹਾਂਜੀ ਬਾਈ। ਵਿਕਰੀ ਵਾਲੀਆਂ ਛੇ ਆ ਬਾਈ ਇਸ ਟਾਈਮ। ਹਾਂਜੀ
ਵੱਡੀ ਗਾਂ ਇੱਕ ਇੱਧਰ ਕੰਨੀ ਤੇ ਖੜੀ, ਆਪਾਂ ਪਿਛਲੀ ਵੀਡੀਓ 'ਚ ਦਿਖਾਈ ਸੀ।
ਹਾਂਜੀ ਹਾਂਜੀ ਸੇਲ ਹੋ ਗਈਆਂ ਸੀ ਬਾਈ ਉਹ, ਉਹਦੀ ਨਾਲ ਦੀ ਨਾਲ ਦੋਨੇ ਵੈੜਾਂ।
ਠੀਕ ਠੀਕ ਹੈ।
ਉਹ ਥੋੜੀ ਜਿਹੀ ਨਾ ਕਿਸੇ ਪ੍ਰੋਬਲਮ ਹੋ ਗਈ ਸੀ ਬੰਦੇ ਦੇ, ਉਹ ਬਾਹਰ ਗਏ ਹੋਏ, ਸੁਬਾਹ ਲੈ ਕੇ ਜਾਣੀ ਉਹਨਾਂ ਨੇ।
ਅੱਛਾ, ਸੁਬਾਹ ਲੈ ਜਾਣੀ, ਯਾਨੀ ਉਹ ਵਿਕ ਗਈ।
ਹਾਂਜੀ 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 ਬਾਈ।
ਛੇ ਨਾਗ ਹੁਣ ਆਪਾਂ ਦਿਖਾ ਦੇਣੇ। ਪਹਿਲੇ ਨੰਬਰ ਤੇ ਬੈਠ ਕਿੰਨਵਾਂ ਸੂਆ?
ਇਹ ਪਹਿਲਾ ਸੂਆ ਜੀ।
ਪਹਿਲਾ ਸੂਆ।
ਹਾਂਜੀ ਹਾਂਜੀ ਇਹਨੂੰ ਮੰਨ ਕੇ ਚੱਲੋ ਘੰਟੇ ਤੋਂ ਘੱਟ ਹੀ ਹੋਇਆ ਸੂਈ ਨੂੰ ਬਾਈ, ਨਵਾਈ ਸੀ, ਬੈਠਣ ਨਹੀਂ ਦਿੱਤੀ ਹਜੇ।
ਜੇਰ ਹਜੇ ਫਿਰ ਪੈਣ ਵਾਲੀ।
ਜੇਰ ਜ਼ੋਰ ਮਾਰਦੀ ਵਾ ਛੱਡ ਦੂ ਬਾਈ, ਕੋਈ ਗੱਲ ਨਹੀਂ, ਜੇ ਕਿਸੇ ਨਾਲ ਸੌਦਾ ਹੁੰਦਾ ਆਪਾਂ ਵੀਡੀਓ ਬਣਾ ਕੇ ਦਿਖਾ ਦਾਂਗੇ ਬਾਈ। ਕੋਈ ਮੇਲ ਕਾਫ ਹੈ ਜੀ।
ਬੱਚਾ ਇਹਦੇ ਨਾਲ ਕੀ ਕੀ ਰੇਟ ਰਹਿਣਾ ਇਹਦਾ?
ਰੇਟ ਤਾਂ ਬਾਈ ਜਿਹੜਾ ਮਰਜ਼ੀ ਕਰੇ, ਪਚਾਨਵੇਂ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ।
ਖੋਲ ਦੇ। ਸੋ ਦੋਸਤੋ, ਸੂਆ ਪਹਿਲਾ, ਸੂਈ ਨੂੰ ਘੰਟੇ ਤੋਂ ਘੱਟ ਹੋਇਆ, ਪਰ ਨਵਾਉਣ ਕਰਕੇ ਜਾਂ ਹਵਾਨਾ ਧੋਣਾ ਸੀ ਉਹਦੇ ਕਰਕੇ ਇਹਨੂੰ ਬੈਠਣ ਨਹੀਂ ਦਿੱਤਾ। ਜੇਰ ਅਜੇ ਪੈਣ ਵਾਲੀ ਹੈ। ਜਿਹੜਾ ਭਰਾ ਖਰੀਦਣਾ ਚਾਹੇ, ਬਾਈ ਕਹਿੰਦਾ ਵੀ ਜਦੋਂ ਵੀ ਇਹ ਜੇਰ ਪਊਗੀ ਇਹਦੀ ਤੇ ਮੈਂ ਵੀਡੀਓ ਬਣਾ ਕੇ ਰੱਖ ਲੂੰਗਾ। ਗਾਂ ਦਾ ਢਾਂਚਾ ਚੰਗਾ, ਹਵਾਨਾ ਅੱਗੇ ਨੂੰ ਵੀ ਬਹੁਤ ਸੋਹਣਾ ਦੋਸਤੋ ਤੇ ਪਛਾਣ ਨੂੰ ਵੀ ਹਵਾਨਾ ਤੁਸੀਂ ਦੇਖੋ, ਬਿਲਕੁਲ ਤਾਜ਼ੀ ਸੂਈ ਵੀ। ਪਚਾਨਵੇਂ ਹਜ਼ਾਰ ਦੀ ਇਹ ਵੈੜ, ਜਿਹੜਾ ਭਰਾ ਚੰਗੀ ਸਮਝੇ ਸੰਪਰਕ ਕਰ ਲਿਓ। ਹਵਾਨਾ ਫਿਕਸ ਹੈ, ਅਗਾੜੀ ਸੋਹਣੀ ਹੈ ਤੇ ਥਣ ਦਾ ਸਾਈਜ਼ ਵੀ ਬੜਾ ਚੰਗਾ ਰਹੂਗਾ। ਕਿੰਨੇ ਸੂਏ ਚੋਲਿਓ, ਥਣ ਲੰਬਾਈ 'ਚ ਨਹੀਂ ਜਾਂਦਾ। ਬਰੀਕ ਹੈ ਦੋਸਤੋ ਚਮੜੀ ਦੀ ਵੀ, ਜੇ ਆਪਾਂ ਉੱਤੋਂ ਦੇਖਦੇ ਹਾਂ ਤਾਂ ਆਸ ਇਹੀ ਹੈ ਵੀ ਸੋਹਣਾ ਦੁੱਧ ਦੇਊਗੀ। ਬੱਚਾ ਇਸ ਵਾਰ ਇਹਨੇ ਬੱਚਾ ਦਿੱਤਾ, ਪਰ ਇਦਾਂ ਦੇ ਬੱਚਿਆਂ ਦੀ ਆਸ ਇਸ ਵੈੜ ਤੋਂ ਕਰ ਸਕਦੇ ਹਾਂ ਵੀ ਟੌਪ ਦੀ ਬਰੀਡ ਦੇ।
ਬਾਕੀ ਬਰੀਡ ਵੈ ਚੰਗੀ ਆ ਬਾਈ। ਬਾਕੀ ਦੋ ਤਿੰਨ ਦਿਨਾਂ ਬਾਅਦ ਜਦੋਂ ਬੈਠ ਦੁੱਧ ਤੇ ਆ ਗਈ ਤੇ ਖਾਣ ਪੀਣ ਲੱਗ ਗਈ, ਕੁਛ ਹੋਰ ਹੀ ਲੱਗਣ ਲੱਗ ਜਾਣਾ ਜੀ।
ਸਹੀ ਹੈ। ਸੋ ਬਹੁਤ ਸੋਹਣਾ ਥਣ, ਅਗਾੜੀ ਨੋਟ ਕਰ ਲਿਓ, ਇਹ ਚੀਜ਼ਾਂ ਵੇਖਣ ਵਾਲੀਆਂ ਹੁੰਦੀਆਂ, ਕਿਉਂਕਿ ਹੁਣ ਤਾਂ ਇਹ ਤੁਸੀਂ ਗੱਭਣਾ ਵਾਲਾ ਹਿਸਾਬ ਹੀ ਲਾ ਲਓ, ਇਹਦਾ ਇਕੱਲੇ ਥਣ ਹੀ ਪਾਸ ਹੋਣੇ ਆ, ਪਰ ਜਿਹੜੀ ਤਿਆਰੀ ਹੈ ਉਹ ਦੱਸਦੀ ਹੈ ਵੀ ਗਾਂ ਚੰਗੇ ਦੁੱਧ ਵਾਲੀ ਨਿਕਲੂਗੀ। ਉਹ ਉੱਤੋਂ ਵੀ ਹਵਾਨਾ ਪੂਰਾ ਜੁੜਿਆ ਹੋਇਆ, ਖੁੱਚਾਂ ਤੋਂ ਉੱਤੇ ਹੈ। ਇਸ ਸਾਈਡ ਤੋਂ ਫੇਰ ਅਗਾੜੀ ਦੇਖ ਲਓ। ਬਾਕੀ ਖਾਣਾ ਪੀਣਾ ਗਾਵਾਂ ਇਹੋ ਜਿਹੀਆਂ ਹੁੰਦੀਆਂ ਵੀ ਇਹਨਾਂ ਨੇ ਛੇਤੀ ਸ਼ੁਰੂ ਕਰ ਦੇਣਾ ਹੁੰਦਾ ਤੇ ਛੇਤੀ ਦੁੱਧ ਤੇ ਆ ਜਾਂਦੀਆਂ। ਹਵਾਨਾ ਮੈਂ ਖੁੱਚਾਂ ਤੋਂ ਉੱਤੇ ਕਿਹਾ ਸੀ ਤਾਂ ਤੁਸੀਂ ਦੇਖੋ ਕਾਫੀ ਤਾਂ ਤੁਹਾਨੂੰ ਦਿਸਦਾ ਹੋਣਾ, ਫਿਰ ਵੀ ਆਕਾਰ ਚੰਗਾ ਹੈ। ਇਹ ਤੋਂ ਬਿਨਾਂ ਇੱਕ ਜਰਸੀ, ਬਾਈ ਇਹ ਕਿੰਨਾ ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਇਹ ਬਾਈ ਰਾਤ ਸੂਈ ਆ, ਜੇਰ ਕੰਪਲੀਟ ਆ, ਆ ਪਈ ਹੈ, ਹਜੇ ਨੱਪੀ ਨਹੀਂ ਬਾਈ।
ਬੱਚਾ ਇਹਨੇ ਬੱਚਾ ਦਿੱਤਾ, ਇਹਦਾ ਰੇਟ ਕੀ ਰਹਿਣਾ?
ਮੇਲ ਕਾਫੀ ਆ। ਹਾਂਜੀ, ਰੇਟ ਤਾਂ ਬਿਆਸੀ ਹਜ਼ਾਰ ਰੁਪਇਆ ਜੀ।
ਖੁੱਲ।
ਬਾਕੀ ਕੋਈ ਬੰਦਾ ਸੌਦਾ ਕਰ ਲੇ ਬਾਈ, ਬਾਹਰ ਭਾਵੇਂ ਆਪਣੇ ਘਰੋਂ ਤੋੜ ਕੇ ਲੈ ਜਾਵੇ।
ਹੂੰ ਠੀਕ ਹੈ। ਸੋ ਦੋਸਤੋ ਵੀਹ ਕਿਲੋ ਦੁੱਧ ਬਾਈ ਕਹਿੰਦਾ ਭਾਵੇਂ ਘਰੋਂ ਤੋਲ ਲਿਓ, ਬੱਚੇ ਜਰਸੀ 'ਚ ਚੰਗੇ ਪਾਊਗੀ।
ਆ ਬਤਾ ਚਵਾਈ ਚਵਾਈ ਦੇਖਣਾ।
ਬਿਆਸੀ ਹਜ਼ਾਰ ਰੇਟ ਹੈ। ਕੱਲ ਦੀ ਸੂਈ ਹੈ, ਜੇਰ ਕੰਪਲੀਟ ਪੈ ਗਈ ਰਾਤ।
ਨਹੀਂ ਨਹੀਂ ਰਾਤ ਸੂਈ ਆ ਬਾਈ। ਹਾਂਜੀ ਹਾਂਜੀ, ਸੁਬਾਹ ਜੇਰ ਪਈ।
ਓਕੇ, ਰਾਤ ਹੀ ਸੂਈ ਹੈ ਦੋਸਤੋ, ਜੇਰ ਹਜੇ ਇੱਥੇ ਹੀ ਪਈ ਹੈ, ਸਿੱਟੀ ਨਹੀਂ ਗਈ ਬਾਈ ਨੇ। ਬੱਚਾ ਇਹਨੇ ਵੱਛਾ ਦਿੱਤਾ ਇਸ ਵਾਰ।
ਠੰਡੀ ਸੀਲ ਬਹੁਤ ਜ਼ਿਆਦਾ ਹੈ ਜੀ।
ਠੀਕ ਹੈ, ਠੰਡੀ ਸੀਲ ਹੈਗੀ ਹੈ ਦੋਸਤੋ, ਤਾਂ ਖੈਰ ਗਾਵਾਂ ਬਹੁਤੀਆਂ ਠੰਡੀਆਂ ਹੀ ਹੁੰਦੀਆਂ। ਥਣ ਹੱਥੀਂ ਚਵਾਈ ਵਾਲੇ ਇਹਦੇ ਵੀ, ਢਾਂਚਾ ਤੁਸੀਂ ਦੇਖ ਲਓ।
ਹਜੇ ਤੇ ਨੌ ਦਿਨ ਪਏ ਸੀ ਬਾਈ, ਥੋੜਾ ਜਿਹਾ ਨਾ ਜੀ ਦਾ ਕਰਕੇ ਇੱਕ ਦੂਰੋਂ ਆਈ ਸੀ ਤੇ ਪਹਿਲਾਂ ਸੂਪੀ।
ਅੱਛਾ ਓਕੇ, ਜਿਹੜੀ ਜਰਸੀ ਦੀ ਜੇਰ ਆ ਉਹ ਇੱਧਰ ਟੋਕਰੇ ਥੱਲੇ ਬੱਠਲ ਪਿਆ, ਉਹਦੇ 'ਚ ਪਈ ਹੈ, ਉਹਦੀ ਵੀਡੀਓ ਬਾਈ ਦੀ ਕੋਲ ਬਣੀ ਵੀ ਹੈ। ਹਵਾਨਾ ਇਸ ਸਾਈਡ ਤੋਂ ਫੇਰ ਦੇਖ ਲਓ, ਆਸ ਹੈ ਵੀ ਸੋਹਣਾ ਦੁੱਧ ਦੇਊਗੀ।
ਮਿਲਕ ਵੇਣ ਬੈੜ ਦੀ ਦੋਨੇ ਪਾਸੇ ਬਹੁਤ ਮੋਟੀ ਹੁੰਦੀ ਹੈ ਜੀ।
ਟੋਏ ਪੁੜਿਆਂ 'ਚ ਹਜੇ ਪਈ ਜਾਂਦੇ ਕਿਉਂਕਿ ਸੂਈ ਰਾਤ ਹੀ ਹੈ ਹਜੇ। ਹਵਾਨਾ ਦੇਖੋ। ਠੀਕ ਹੈ ਬਾਈ, ਇਦੋਂ ਅੱਗੇ ਗੱਭਣ ਗਾਵਾਂ ਹੈ ਜਿਹੜੀ, ਇਹ ਗੱਭਣ ਆ ਬਾਈ ਇਦੋਂ ਅੱਗੇ ਖੜੀ, ਕਿੰਨੇ ਕੁ ਦਿਨ ਲੈ ਜੂ?
ਇਹ ਵੀ ਦੂਜਾ ਸੂਈ ਹੈ ਜੀ। ਦੇਣੇ ਦੇ ਬਾਈ ਬਾਰਾਂ ਤੇਰਾਂ ਪਏ ਆ ਜੀ।
ਇਹਦਾ ਰੇਟ ਕੀ ਰਹਿਣਾ?
ਰੇਟ ਬਸ ਮੁੱਲ ਜਿਹੜਾ ਮਰਜ਼ੀ ਕਰਾ ਲੈ, ਬਿਆਸੀ ਹਜ਼ਾਰ ਦੀ ਵੱਛੀ ਦੇਵਾਂਗੇ ਬਾਈ।
ਖੋਲ। ਬਿਆਸੀ ਦੀ ਇਹ ਗਾਂ ਮਿਲੂਗੀ ਦੋਸਤੋ। ਢਾਂਚਾ ਇਹਦਾ ਵੀ ਚੰਗਾ, ਬਾਕੀ ਹਵਾਨਾ ਹਜੇ ਦਿਨ ਪਏ ਆ, ਕਾਫੀ ਚੰਗਾ ਹਵਾਨਾ ਬਣਾਊਗੀ। ਸੇਮ ਰੇਟ ਆ ਦੋਸਤੋ ਦੋਵਾਂ ਦਾ, ਬਿਆਸੀ ਹਜ਼ਾਰ ਹੀ ਇਹਦਾ ਰੇਟ ਹੈ। ਕਮਾਲ ਆ ਬਈ।
ਫੇਸ ਫੂਸ ਦਾ।
ਤਿੰਨ ਗਾਵਾਂ ਤੁਹਾਨੂੰ ਦਿਖਾਤੀਆਂ। ਹੁਣ ਰੁੱਤ ਵੀ ਜਿਹੜੀ ਉਹ ਹੋਰ ਦਸਾਂ ਦਿਨਾਂ ਤੱਕ ਬਦਲਣੀ ਸ਼ੁਰੂ ਹੋ ਜਾਣੀ ਹੈ। ਰਾਤ ਦਾ ਮੌਸਮ ਕੁਛ ਠੰਡਾ ਹੋਣ ਲੱਗ ਜੂਗਾ ਤੇ ਗਾਵਾਂ ਵਾਸਤੇ ਇਹ ਜਿਹੜੀ ਅਗਲੀ ਰੁੱਤ ਆਉਣੀ ਹੈ, ਅਗਲਾ ਸੀਜ਼ਨ ਹੈ ਜਿਹੜਾ, ਉਹ ਰੇਟ ਪੱਖ ਤੋਂ ਵੀ ਚੰਗਾ ਰਹਿਣਾ ਤੇ ਦੁੱਧ ਪੱਖ ਤੋਂ ਵੀ ਚੰਗਾ ਰਹਿਣਾ। ਇਹ ਜਿਹੜੀ ਬਈ ਇਦੋਂ ਅੱਗੇ ਗਾਂ
ਇਹ ਦੂਜਾ ਸੂਆ ਛੇ ਦੰਦ ਆ ਬਾਈ, ਇਹਦੇ ਪੰਦਰਾਂ ਦਿਨ ਪਏ ਜੀ।
ਕਿੰਨਾ ਚਿਰ ਲਊ ਸੂਣ? ਕੀ ਰੇਟ ਰਹਿਣਾ ਇਹਦਾ?
ਰੇਟ ਦਾ ਪਚਾਸੀ ਹਜ਼ਾਰ ਰੁਪਇਆ ਦਾ ਜੀ।
ਖੋਲ। ਰੇਟ ਪਚਾਸੀ ਹਜ਼ਾਰ ਹੈ। ਢਾਂਚਾ ਇਹਦਾ ਵੀ ਤੁਸੀਂ ਦੇਖ ਸਕਦੇ ਹੋ।
ਥੋੜੀ ਜਿਹੀ ਗਰਮੀ ਕਰਕੇ ਨਾ ਬਈ, ਧੁੱਪੇ ਕਰਕੇ ਬਾਹਰ ਘੱਟ ਨਿਕਲਦੇ ਨੇ।
ਹੂੰ ਬਾਹਰ ਗਰਮੀ ਹੈ ਦੋਸਤੋ ਤੇ ਧੁੱਪ 'ਚ ਪਸ਼ੂ ਵੀ ਜਾਣਾ ਪਸੰਦ ਨਹੀਂ ਕਰਦਾ। ਪਚਾਸੀ ਹਜ਼ਾਰ ਇਹਦਾ ਰੇਟ ਬਾਈ ਨੇ ਰੱਖਿਆ। ਲਿਆ
ਅੱਜ ਪਤਾ ਹੈ ਫੇਸਬੁੱਕ ਦੀ ਵੈੜ ਬਹੁਤ ਜ਼ਿਆਦਾ ਚੰਗੀ ਹੈ।
ਇੱਦਾਂ ਦੀਆਂ ਗਾਵਾਂ ਬੱਚੇ ਸੋਹਣੇ ਪਾਈ ਜਾਂਦੀਆਂ, ਤੁਸੀਂ ਆਪਦੇ ਹੱਥੀਂ ਏ ਆਈ ਕਰਾਓਗੇ ਤਾਂ ਰਿਕਾਰਡ ਸੰਭਾਲਣ ਜੋਗਾ ਹੋ ਜਾਂਦਾ ਬੰਦਾ। ਬਾਕੀ ਗਾਵਾਂ ਦੀ ਖਾਸੀਅਤ ਇਹ ਵੀ ਰਹਿੰਦੀ ਹੈ ਵੀ ਇਹਨਾਂ ਦੀ ਵੱਛੀ ਜਿਹੜੀ ਉਹ ਡੇਢ ਸਾਲ ਤੋਂ ਲੈ ਕੇ ਦੋ ਸਾਲ ਦੇ ਵਿੱਚ ਵਿੱਚ ਬੱਚੇ ਨੂੰ ਜਨਮ ਦੇ ਦਿੰਦੀ ਹੈ, ਨਾਲ ਰਲ ਜਾਂਦੀ ਹੈ। ਜਿਵੇਂ ਇਸ ਵਾਰ ਇਹ ਗਾਂ ਸੂਊਗੀ, ਅਗਲੀ ਵਾਰ ਸੂ ਤੇ ਉਦੋਂ ਅਗਲੀ ਵਾਰ, ਜਾਣੀ ਤੁਹਾਡੇ ਘਰ ਜਦੋਂ ਤੀਜੀ ਵਾਰ ਇਹ ਬੱਚਾ ਦੇਣ ਲੱਗੂ, ਜੇ ਇਸ ਵਾਰ ਇਹ ਵੱਛੀ ਦੇਗੀ ਤੇ ਨਾਲ ਉਹਨੇ ਵੱਛੀ ਨੇ ਸੂ ਪੈਣਾ।
ਬਾਕੀ ਫਿਕਸ ਹਵਾਨਾ ਜਮਾ ਬਿਲਕੁਲ ਹੀ।
ਸੋ ਰੇਟ ਪਚਾਸੀ ਹਜ਼ਾਰ। ਇਹ ਤੋਂ ਅੱਗੇ ਇੱਕ ਹੋਰ ਵੈੜ ਕਿੰਨਵਾਂ ਸੂ?
ਇਹ ਪਹਿਲਾ ਸੂਆ ਬਾਈ, ਇਹਦੇ ਇੱਕ ਅੱਸੂ ਨੂੰ ਦਿਨ ਪੂਰੇ ਆ ਜੀ ਹਜੇ ਹਜੇ ਮੰਨ ਕੇ ਚਲੋ ਬਾਰਾਂ ਤੇਰਾਂ ਦਿਨ ਪਏ ਜੀ।
ਹੂੰ ਕੀ ਰੇਟ ਰਹਿਣਾ?
ਰੇਟ ਤਾਂ ਅੱਜ ਦਾ ਪਚਾਸੀ ਹਜ਼ਾਰ ਰੁਪਇਆ ਲੈਣ ਦੇਣ ਬਾਈ, ਚਾਰ ਦੰਦ ਦਾ ਮੂੰਹ ਜੀ।
ਖੋਲੀ। ਪਚਾਸੀ ਹਜ਼ਾਰ ਰੇਟ, ਇੱਕ ਅੱਸੂ ਨੂੰ ਦਿਨ ਪੂਰੇ ਹੁੰਦੇ ਆ, ਭਾਦੋਂ ਚੱਲ ਰਹੀ ਹੈ, ਬਾਰਾਂ ਦਿਨ ਤੋਰ ਦੇ ਬਈ। ਸੋ ਦੋਸਤੋ ਬਾਰਾਂ ਦਿਨਾਂ ਦੀ ਕੱਚੀ ਗਾਂ ਪਹਿਲਣ, ਪਚਾਸੀ ਹਜ਼ਾਰ ਹੀ ਇਹਦਾ ਰੇਟ ਹੈ। ਰੰਗ ਰੂਪ ਇਹਦਾ ਵੀ ਸੋਹਣਾ ਹੈ। ਬਾਕੀ ਇਸ ਭਰਾ ਕੋਲ ਵੀ ਪਸ਼ੂ ਬਹੁਤ ਆਉਂਦੇ ਆ ਰੂਟੀਨ 'ਚ ਹੀ, ਹੁਣ ਤਾਂ ਵੀਡੀਓ ਵੀ ਹਫਤੇ ਦੀਆਂ ਇੱਕ ਇੱਕ ਦੋ ਦੋ ਤੁਹਾਨੂੰ ਦਿਖਾਈ ਜਾਂਦੇ ਕਮਾਲਾ ਬਈ। ਤੇ ਵੈਸੇ ਵੀ ਪਸ਼ੂ ਵੀਡੀਓ ਤੋਂ ਬਿਨਾਂ ਵੀ ਵਿਕੀ ਜਾਂਦੇ, ਕਿਉਂਕਿ ਰੂਟੀਨ 'ਚ ਹੀ ਗਾਵਾਂ ਆਈ ਜਾਂਦੀਆਂ ਤੇ ਗਾਹਕ ਵੀ ਉਵੇਂ ਜੁੜਿਆ ਹੋਇਆ ਹੁੰਦਾ। ਹੋ ਸਕਦਾ
ਬਾਕੀ ਬਾਈ ਜਿੱਦੇ ਤਿਆਰ ਹੋ ਗਈ ਬੱਚੀ ਫਿਕਸ ਲੇਵਾ ਰੱਖੂ, ਥਣ ਥਣ ਬੈਠਦਾ ਹੱਥ ਜਵਾਈ ਵਾਲਾ ਬਹੁਤ ਜ਼ਿਆਦਾ ਸੋਹਣਾ ਜੀ।
ਸਹੀ ਹੈ। ਸੋ ਸੋਹਣੇ ਢਾਂਚੇ ਦੀ ਹੈ। ਜਦੋਂ ਨੂੰ ਵੀਡੀਓ ਪੋਸਟ ਹੁੰਦੀ ਹੈ ਤੇ ਹੋ ਸਕਦਾ ਇਹਨਾਂ ਚੋਂ ਵੀ ਕੋਈ ਇੱਕ ਦੋ ਸੌਦੇ ਹੋਰ ਹੋ ਜਾਣ। ਬਾਕੀ ਹਾਲ ਦੀ ਘੜੀ ਇਹ ਵਿਕਰੀ ਵਾਲੀਆਂ ਖੜੀਆਂ ਤੇ ਤੁਹਾਨੂੰ ਤਾਂ ਹੀ ਦਿਖਾ ਰਹੇ ਹਾਂ। ਹਵਾਨਾ ਇਹ ਵੀ ਫਿਕਸ ਰੱਖਣਾ ਵੱਛੀ ਨੇ ਦੱਸੋ।
ਜਿਹੜੇ ਬੰਦੇ ਨੇ ਨਵਾਂ ਫਾਰਮ ਫੂਰਮ ਕਰਨਾ ਬੱਚੀ ਬਾਈ ਇਹ ਜੀ ਤਿਆਰ ਕਰਨ ਤੇ ਲੱਖ ਰੁਪਇਆ ਖਰਚਾ ਆ ਜਾਂਦਾ ਜੀ।
ਇਹਦੇ ਨਾਲ ਦੀ ਗਾਂ ਜਿਹੜੀ
ਇਹ ਬਾਈ ਤੀਜਾ ਸੂਆ ਸੂਣੀ ਆ।
ਹੂੰ
ਇਹ ਜਿਹੜੇ ਬੰਦੇ ਤੋਂ ਲਈ ਆ ਬਾਈ ਉਹ ਕਹਿੰਦੇ ਸਤਾਈ ਅਠਾਈ ਕਿਲੋ ਦੁੱਧ ਚੋਇਆ ਬਾਈ।
ਕਿੰਨਾ ਚਿਰ ਲਊਗੀ ਰੇਟ ਇਹਦਾ?
ਇਹਦੇ ਚੌਦਾਂ ਦਿਨ ਪਿਆ ਜੀ ਬਾਈ। ਰੇਟ ਦਾ ਪਚਾਨਵੇਂ ਹਜ਼ਾਰ ਰੁਪਈਏ।
ਖੋਲੀ। ਕੱਦ ਕਾਠ ਚੰਗੇ ਚ ਹੈ, ਢਾਂਚਾ ਉੱਤੋਂ ਸੋਹਣਾ ਹੈ, ਦੁੱਧ ਤੁਹਾਡੀ ਸੇਵਾ ਦਾ, ਤੁਸੀਂ ਕਿੰਨਾ ਚੋਲੋਗੇ? ਵੱਡੀ ਗਾਂ ਦੱਸੋ, ਕੱਦ ਕਾਠ ਵਾਲੇ ਪੱਖ ਤੋਂ, ਲੰਬਾਈ ਵਾਲੇ ਪੱਖ ਤੋਂ।
ਇੱਧਰ।
ਲਿਆ ਵਾਪਸ। ਚੌਦਾਂ ਦਿਨਾਂ ਦੀ ਹਜੇ ਕੱਚੀ ਹੈ। ਜੇ ਕੋਈ ਭਰਾ ਪਹਿਲਾਂ ਖਰੀਦ ਕੇ ਸਾਂਭ ਸਕਦਾ ਤਾਂ ਚੰਗੇ ਕੱਦ ਕਾਠ ਦੀ ਗਾਂ। ਬਾਕੀ ਖਰੀਦਣ ਲੱਗਿਆਂ ਤੁਹਾਡੀ ਸਮਝ ਕੰਮ ਕਰੂਗੀ। ਆ ਕੇ ਤੁਸੀਂ ਇਹਨਾਂ ਪਸ਼ੂਆਂ ਨੂੰ ਦੇਖਿਓ, ਜਿੰਨੇ ਵੀ ਵਿਕਾਊ ਦਿਖਾਏ ਆ। ਸੋ ਦੋਸਤੋ ਇਹ ਪਸ਼ੂ ਵਿਕਾਊ ਸੀ ਤੇ ਰੇਟ ਬਾਰੇ ਜ਼ਰੂਰ ਇੱਕ ਗੱਲ ਐਡ ਕਰ ਦਿੰਦਾ ਵੀ ਤੁਸੀਂ ਜਿਹੜਾ ਭਰਾ ਆਊਗਾ ਉਹਦਾ ਮਾਣ ਤਾਣ ਜ਼ਰੂਰ ਹੋ ਜਾਊਗਾ, ਕਿਉਂਕਿ ਵਪਾਰ ਦਾ ਕੰਮ ਹੈ, ਪਹਿਲਾਂ ਖਰੀਦੀਆਂ ਫਿਰ ਇਹਨਾਂ ਚੋਂ ਕੋਈ ਚਾਰ ਰੁਪਏ ਨਫਾ ਕਮਾਉਣਾ, ਰੋਟੀ ਰੋਜੀ ਆਪਦੀ ਕਮਾਉਣੀ ਹੈ। ਜਿਹੜਾ ਭਰਾ ਖਰੀਦਣਾ ਚਾਹੁੰਦਾ ਕਿ ਪਸ਼ੂ ਪਸੰਦ ਕਰੋ, ਸੌਦੇ ਹੋ ਹੀ ਜਾਂਦੇ ਹੁੰਦੇ ਆ। ਸੋ ਮੇਨ ਗੱਲ ਇਹ ਵੀ ਤੁਸੀਂ ਢਾਂਚੇ ਵੀਡੀਓ 'ਚੋਂ ਦੇਖ ਲਏ ਆ, ਗਾਵਾਂ ਦੇਖ ਲਈਆਂ, ਜਿਹੜੀ ਗਾਂ ਹੁਣ ਤੁਹਾਨੂੰ ਲੱਗਦਾ ਵੀ ਤੁਹਾਡੇ ਕੰਮ ਦੀ ਹੈ ਉਹਦੇ ਬਾਰੇ ਗੱਲਬਾਤ ਕਰ ਲਓ। ਤੇ ਮੇਨ ਸੌਦਾ ਜਦੋਂ ਕਰਨਾ ਉਹਦੇ ਲਈ ਜ਼ਰੂਰੀ ਹੈ ਵੀ ਆ ਕੇ ਹੀ ਦੇਖੋ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।